ਦੋਸਤੋ, ਮੈਂ ਘਰ ਵਾਸਤੇ ਫਾਇਰ ਲੈਂਪ ਲੈਣ ਆਇਆ ਸੀਗਾ ਤੇ ਮੈਨੂੰ ਪਸੰਦ ਆ ਗਏ ਨੇ ਘਰ ਵਾਸਤੇ ਫਾਊਂਟੇਨ ਵੀ, ਕਿਉਂਕਿ ਦਿੱਲੀ, ਚੰਡੀਗੜ੍ਹ ਵਗੈਰਾ ਸ਼ਹਿਰਾਂ ਦੇ ਵਿੱਚ ਹੀ ਮਿਲਦੇ ਆ। ਹੁਣ ਆਪਣੇ abohar ਸ਼ਹਿਰ ਦੇ ਵਿੱਚ ਇਹ ਚੀਜ਼ਾਂ ਮਿਲਣ ਲੱਗੀਆਂ ਨੇ। ਤੇ ਇਸ ਵਕਤ ਮੈਂ ਖੜਾ abohar ਦੀ ਸਰਕੂਲਰ ਰੋਡ, ਗਲੀ ਨੰਬਰ 11 ਦੇ 7ਵੇਂ ਚੌਕ ਉੱਪਰ INDIA GIFT CORNER ਤੇ। ਤੇ ਦੋਸਤੋ, ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਹੈਗੀਆਂ ਨੇ, ਕਿੰਨੇ ਸੋਹਣੇ ਸੋਹਣੇ ਪ੍ਰੋਡਕਟ ਹੈਗੇ ਨੇ ਜੋ ਆਪਣੇ ਘਰ ਦੀ ਖੂਬਸੂਰਤੀ ਨੂੰ ਹੋਰ ਚਾਰ ਚੰਨ ਲਗਾ ਦੇਣਗੇ। ਇਸ ਤੋਂ ਇਲਾਵਾ ਮੈਨੂੰ ਭਾਰਤ ਭੂਸ਼ਣ ਬਾਗਲਾ ਜੀ ਨੇ ਦੱਸਿਆ ਕਿ ਇੱਥੇ ਪੋਟਸ ਮਿਲਦੇ ਨੇ, ਫਾਊਂਟੇਨ ਮਿਲਦੇ ਨੇ, ਫਾਇਰ ਲੈਂਪ ਤਾਂ ਮੈਂ ਲੈ ਕੇ ਹੀ ਜਾ ਰਿਹਾ। ਇਸ ਤੋਂ ਇਲਾਵਾ ਸੌਫਟ ਟੋਏ, ਟੋਇਜ਼ ਤੇ ਹੋਰ ਵੀ ਜਿਹੜੇ ਆ ਘਰ ਨੂੰ ਸਜਾਉਣ ਵਾਲੀਆਂ ਆਰਟੀਕਲ ਚੀਜ਼ਾਂ ਬਹੁਤ ਸਾਰੀਆਂ ਮਿਲਦੀਆਂ ਨੇ। ਪਰਮਾਤਮਾ ਦੇ ਜਿਹੜੇ ਸਟੈਚੂਜ਼ ਹੈਗੇ ਨੇ, ਚਾਹੇ ਰਾਧਾ ਕ੍ਰਿਸ਼ਨ ਹੋਵੇ, ਚਾਹੇ ਹਨੂਮਾਨ ਜੀ ਹੋਵੇ, ਚਾਹੇ ਗਣੇਸ਼ ਜੀ ਹੋਵੇ, ਸਾਰੇ ਇੱਥੇ ਮਿਲ ਜਾਣਗੇ। ਤੇ ਆਪਾਂ ਗੱਲਬਾਤ ਕਰਦੇ ਆ, ਜਾਣਦੇ ਆ ਵੀ ਆਪਾਂ ਨੂੰ ਆਫਰ ਕੀ ਦੇਣਗੇ। ਸਵਾਗਤ ਹੈ ਸਾਡੀ ਵੀਡੀਓ 'ਚ।
Thank you ਜੀ। ਸਭ ਤੋਂ ਪਹਿਲਾਂ ਜੀ Udyan Xpress ਦੇ ਜਿੰਨੇ ਵੀ ਦਰਸ਼ਕ ਤੇ ਸਰੋਤਾ ਨੇ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਪਰਮਾਤਮਾ ਇਹਨਾਂ ਨੂੰ ਵਧੀਆ ਰੱਖੇ ਔਰ ਵਧੀਆ ਵਧਾਵੇ। ਹਾਂਜੀ ਸਰ, ਹੋਰ ਠੀਕ ਠਾਕ ਹੋ ਸਰ ਤੁਸੀਂ?
ਬਹੁਤ ਵਧੀਆ ਜੀ, ਬਹੁਤ ਵਧੀਆ ਆਈਟਮਾਂ ਲੱਗੀਆਂ।
ਆਈਟਮਾਂ ਕਿਵੇਂ ਲੱਗੀ ਸਰ ਤੁਹਾਨੂੰ ਜੀ?
ਹੁਣ ਦਿਲ ਕਰ ਰਿਹਾ ਵੀ ਮੈਂ ਕਿਹਾ ਚਲੋ ਦਰਸ਼ਕਾਂ ਨੂੰ ਦੱਸ ਹੀ ਦਈਏ ਹਨਾ ਸਾਰਾ ਜੀ।
ਬਿਲਕੁਲ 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 ਜੀ।
ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਪੋਟਸ ਦੇ ਵਿੱਚ ਕੀ ਕੁਝ ਹੈਗਾ ਆਪਣੇ ਕੋਲ ਜੀ।
ਸਰ, ਫਲਾਵਰ ਪੋਟ ਦੇ ਵਿੱਚ ਆਪਣੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਹੈ। ਜਿਵੇਂ ਅੱਜ ਕੱਲ੍ਹ ਕਸਟਮਰ ਜਿਵੇਂ ਘਰ ਦੇ ਪੈਨਲ ਵਗੈਰਾ ਬਣਾ ਲੈਂਦੇ ਆ, ਟੀਵੀ ਪੈਨਲ ਵਗੈਰਾ ਬਣਾ ਲੈਂਦੇ ਆ, ਨਵੇਂ ਨਵੇਂ ਸਟੇਅਰ ਦੇ ਵਿੱਚ ਰੱਖਣ ਵਾਸਤੇ, ਰੂਮ ਦੇ ਵਿੱਚ ਰੱਖਣ ਵਾਸਤੇ ਪੇੜ ਵਗੈਰਾ, ਹਰੇਕ ਚੀਜ਼ ਆਪਣੇ ਕੋਲ ਅਵੇਲੇਬਲ ਹੈ।
ਜੀ।
ਹਰੇਕ ਤਰ੍ਹਾਂ ਦੇ ਫਲਾਵਰ, ਹਰੇਕ ਤਰ੍ਹਾਂ ਦੇ ਫੈਮਿਲੀ ਰੂਮ ਦੇ ਡੈਕੋਰੇਸ਼ਨ ਦੇ ਹਿਸਾਬ ਨਾਲ ਆਪਾਂ ਉਹਨਾਂ ਨੂੰ ਤਿਆਰ ਕਰਵਾ ਦਿੰਦੇ ਹਾਂ।
ਠੀਕ ਹੈ ਜੀ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਜੀ ਫਾਊਂਟੇਨਸ ਦੀ, ਇੱਕ ਤਾਂ ਮੈਂ ਹੀ ਲੈ ਕੇ ਜਾਊਂਗਾ ਜੀ, ਤੇ ਉਸ ਤੋਂ ਬਾਅਦ ਹੋਰ ਦੱਸ ਦਿਓ ਜੀ।
ਸਰ, ਫਾਊਂਟੇਨ ਦੇ ਵਿੱਚ ਆਪਣੇ ਕੋਲ ਸਾਰੇ ਵੈਰਾਈਟੀ ਹੈਗੀ ਹੈ ਜੀ, ਹਰੇਕ ਤਰ੍ਹਾਂ ਦੀ ਵੈਰਾਈਟੀ ਹੈ। ਜਿਸ ਤਰ੍ਹਾਂ ਤੁਸੀਂ ਕਹੋਗੇ, ਜਿਸ ਤਰ੍ਹਾਂ ਮਹਾਤਮਾ ਬੁੱਧ, ਸ਼ੰਕਰ ਭਗਵਾਨ, ਧਾਰਮਿਕ ਵੀ ਹੋਣਗੇ ਔਰ ਦੂਸਰੇ ਵੀ ਮਿਲ ਜਾਣਗੇ ਆਪਾਂ ਨੂੰ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਰ ਆਪਣੇ ਕੋਲ ਧਾਰਮਿਕ ਵਗੈਰਾ ਸਟੈਚੂਜ਼ ਕਾਫੀ ਮਿਲ ਜਾਣਗੇ, ਹਰੇਕ ਵੈਰਾਈਟੀ ਦੇ ਵਿੱਚ ਹਰੇਕ ਗੋਡ ਮਿਲ ਜਾਏਗਾ ਆਪਣੇ ਕੋਲ।
ਠੀਕ ਹੈ ਜੀ।
ਟੈਡੀ ਬੀਅਰ ਦੀ ਵੈਰਾਈਟੀ ਮਿਲ ਜਾਏਗੀ। ਅੱਛਾ, ਤੁਹਾਨੂੰ ਇਸ ਤੋਂ ਇਲਾਵਾ ਸਾਡੇ ਕੋਲ ਵੁਡਨ ਕਲੌਕ ਵਗੈਰਾ ਸਾਰੀ ਚੀਜ਼ ਮਿਲਦੀ ਹੈ ਸਾਡੇ ਕੋਲ, ਔਰ ਸੀਨਰੀਜ਼ ਵਗੈਰਾ ਹਰੇਕ ਚੀਜ਼ ਤੁਹਾਨੂੰ ਮਿਲ ਜਾਂਦੀ, ਫਲਾਵਰ ਪੋਟ, ਫਲਾਵਰ ਪੇ ਸ਼ਿੰਗਟੈਨ ਵਗੈਰਾ, ਜਿਸ ਤਰ੍ਹਾਂ ਹਰ ਤਰ੍ਹਾਂ ਦੀ ਆਈਟਮ ਸਾਨੂੰ ਮਿਲੇਗੀ ਸਾਡੇ ਕੋਲ।
ਠੀਕ ਹੈ ਜੀ।
ਹੋਰਸਿਸ ਵਗੈਰਾ, ਰੂਮ ਡੈਕੋਰੇਸ਼ਨ ਦੀ ਕੋਈ ਵੀ ਆਈਟਮ ਇੱਦਾਂ ਦੀ ਨਹੀਂ ਹੈ ਜਿਹੜੀ ਨਾ ਮਿਲੇ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ।
ਬਸ ਸਿਰਫ ਤੁਸੀਂ ਆ ਕੇ ਸਿਰਫ ਦੱਸਣਾ ਹੈ ਸਾਨੂੰ ਵੀ ਸਰ ਸਾਡਾ ਰੂਮ ਇਸ ਤਰ੍ਹਾਂ ਦਾ ਹੈ, ਅਸੀਂ ਆਹ ਚੀਜ਼ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਮੈਨੇਜ ਕਰਕੇ ਸਾਰੀ ਚੀਜ਼ ਪ੍ਰੋਵਾਈਡ ਕਰਵਾ ਦਿੰਦੇ ਹਾਂ, ਡੈਕੋਰੇਟ ਵੀ ਕਰਵਾ ਦਿੰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਡੈਕੋਰੇਟ ਵੀ ਕਰਵਾ ਦਿੰਦੇ ਹੋ ਜੀ?
ਲੇਕਿਨ ਡੈਕੋਰੇਟ ਤੁਸੀਂ ਖੁਦ ਕਰੋਗੇ, ਅਸੀਂ ਸਿਰਫ ਦੱਸ ਸਕਦੇ ਹਾਂ ਵੀ ਤੁਸੀਂ ਕਿਸ ਤਰ੍ਹਾਂ ਕਰੋਗੇ।
ਠੀਕ ਹੈ ਜੀ। ਠੀਕ ਹੈ ਜੀ। ਸਾਡੇ ਦਰਸ਼ਕਾਂ ਨੂੰ ਐਡਰੈਸ ਵੀ ਦੱਸ ਦਿਓ ਜੀ।
ਸਰ, ਗਲੀ ਨੰਬਰ 11 ਦੇ ਵਿੱਚ ਕਿਸੇ ਨੂੰ ਪੁੱਛ ਸਕਦੇ ਹੋ, INDIA GIFT CORNER ਸਭ ਤੋਂ ਪੁਰਾਣੀ ਦੁਕਾਨ ਹੈ ਆਪਣੀ, ਸਭ ਤੋਂ ਪੁਰਾਣੀ ਦੁਕਾਨ ਇਹੀ ਹੈ INDIA GIFT CORNER, 7ਵੇਂ ਚੌਕ ਦੇ ਵਿੱਚ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਆਓ ਤੇ ਸਾਡੇ ਕੋਲ ਜੇ ਕੋਈ ਸਾਡੇ ਐਡ ਵੇਖ ਕੇ ਆਉਂਦਾ ਤਾਂ ਤੁਹਾਨੂੰ 10% Extra Discount ਕੀਤਾ ਜਾਏਗਾ।
ਜੀ, ਕਿਆ ਬਾਤ ਹੈ, ਮੇਰੇ ਕਹਿਣ ਤੋਂ ਪਹਿਲਾਂ ਹੀ ਇਹ ਪਹਿਲੀ ਦੁਕਾਨ ਹੈ ਜਿੱਥੇ ਮੇਰੇ ਕਹਿਣ ਤੋਂ ਪਹਿਲਾਂ ਡਿਸਕਾਊਂਟ ਦਿੱਤਾ ਗਿਆ ਜੀ। ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਹੁਣ ਸ਼ੇਅਰ ਕਰਕੇ ਆਉਂਗੇ, ਆਪਣਾ ਰੂਮ ਡੈਕੋਰੇਟ ਕਰਨਾ ਹੋਵੇ, ਆਪਣਾ ਘਰ ਡੈਕੋਰੇਟ ਕਰਨਾ ਹੋਵੇ ਤਾਂ 10% ਦਾ Extra Discount ਮਿਲ ਜਾਏਗਾ। ਤੁਸੀਂ ਬਸ ਵੀਡੀਓ ਨੂੰ ਸ਼ੇਅਰ ਕਰਕੇ ਆਣਾ ਹੈ। India gift corner, street number 11, 7th Chowk, Abohar.